ਤੇ ਪੁਲਿਸ ਨੇ ਫਿਰ ਤੁਹਾਨੂੰ ਕਿਉਂ ਫੜਿਆ ਜੀ, ਪਤਾ ਨਹੀਂ ਤੁਹਾਨੂੰ?
ਤੇ ਉਹਦੇ ਬੁੱਢੇ ਦੇ ਘਰ ਨੂੰ ਗਈ।
ਹੋਰ ਪਿੰਡ ਦੇ ਵਿੱਚ ਕੌਣ ਕੌਣ ਵੇਚਦਾ? ਪਿੰਡ 'ਚ ਕੌਣ ਕੌਣ ਵੇਚਦਾ?
ਬੁੱਢਾ ਹੋ ਗਿਆ ਆਪੇ ਹੀ ਪੀ ਕੇ।
ਨਹੀਂ, ਪਿੰਡ ਦੇ ਵਿੱਚ ਕੌਣ ਵੇਚਦਾ ਜੀ? ਪਿੰਡ ਕਿੰਨੇ ਵੇਚਦੇ ਸੀ? ਪਿੰਡ ਦੇ ਵਿੱਚ ਕਿੰਨੇ ਲੋਕ ਸ਼ਰਾਬ ਵੇਚਦੇ ਆ?
ਪਿੰਡ ਦਾ ਨਹੀਂ ਮੈਨੂੰ ਪਤਾ।
ਮਾਤਾ ਜੀ, ਕਿੰਨੀ ਕਮਾਈ ਕਰ ਚੁੱਕੇ ਹੁਣ ਤੱਕ?
ਮੈਂ ਨਹੀਂ ਕੋਈ ਵੀ ਕੀਤੀ ਭਰਾਵਾ, ਦਵਾਈ।
ਲੋਕਾਂ ਦੇ ਘਰ ਉਜਾੜਦੇ ਆ।
ਦਵਾਈ।
ਸ਼ਰਾਬ ਵੇਚਣ ਦੇ।
ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਆ?
ਪਹਿਲਾਂ ਭਰਾ ਵੇਚਦੇ ਆ, ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ।
ਨਹੀਂ, ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਸੀ?
ਹੈਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚਦੇ?
ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ। ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ।
ਸਾਲ ਕੀ ਹੋਇਆ ਇਹ?
ਤੁਹਾਡੇ ਘਰ ਵਾਲੇ ਦੀ ਵੀ।
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ? ਕੌਣ ਕੌਣ ਕਰਦਾ ਇਹ ਕੰਮ? ਤੁਹਾਨੂੰ ਕੌਣ ਲਿਆ ਸ਼ਰਾਬ ਦਾ ਕੰਮ?
ਉਹ ਖੜ ਜਾਓ ਯਾਰ, ਇੱਕ ਸਵਾਲ, ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ ਸ਼ਰਾਬ ਪੀਣ ਨਾਲ।
ਆ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਸੀ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚ।
ਉਹ ਯਾਰ, ਮੋਂਗਾ ਜੀ ਨੇ ਹੱਥ ਚੁੱਕਿਆ ਮੇਰਾ।
ਮਾਰਦਾ ਹੀ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ। ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ ਸੀ।
ਛੋਟ ਕਰਨੇ ਵਾ ਆਉਣ ਤੇ ਕੱਖ ਨਹੀਂ ਰਿਹਾ, ਤੇਰਾ ਕੀ ਲੈਣਾ ਜੀ?
ਅਸੀਂ 16 ਬੰਦਿਆਂ ਨੂੰ ਪੇਸ਼ ਕੀਤਾ ਹੈ ਜੀ। ਠੀਕ ਹੈ ਜੀ, 42/25 ਥਾਣਾ ਮਜੀਠਾ ਵਿਖੇ ਦਰਜ ਕੀਤਾ ਗਿਆ ਹੈ। ਇਹ ਅਲਕੋਹਲ ਕੈਮੀਕਲ ਜਿਹੜਾ ਮੈਥਨੋਲ ਹੈ, ਉਹਦੇ ਸੰਬੰਧ ਵਿੱਚ।
ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ ਹੁਣ ਤੱਕ?
16 ਬੰਦਿਆਂ ਨੂੰ ਪੇਸ਼।
ਸਰ, ਮਹਿਲਾ ਵੀ ਹੈ ਜੀ ਇਹਦੇ ਵਿੱਚ ਇੱਕ?
ਜੀ।
ਇੱਕ ਮਹਿਲਾ ਵੀ ਸ਼ਾਮਲ ਹੈ ਜੀ ਇਹਦੇ ਵਿੱਚ?
ਬਿਲਕੁਲ ਜੀ, ਇੱਕ ਮਹਿਲਾ ਵੀ ਹੈ, ਸ਼ਾਮਲ ਹੈਗੀ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਗਿਆ ਜੀ?
ਰਿਮਾਂਡ ਜੀ 2 ਦਿਨ ਦਾ ਸਾਨੂੰ ਮਿਲਿਆ ਗਿਆ।
ਸਰ, ਇਹਦੇ ਵਿੱਚ ਮੁਕੱਦਮਾ ਕਿਹੜਾ ਦਰਜ ਕੀਤਾ ਗਿਆ? ਮਰਡਰ ਦਾ ਮੁਕੱਦਮਾ ਦਰਜ?
ਜੀ ਬਿਲਕੁਲ ਜੀ, 42 ਬਟਾ ਇਹਦੇ ਵਿੱਚ ਆਪਣੇ 21 ਬੰਦਿਆਂ ਦੀ ਡੈਥ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਮੰਗਿਆ ਗਿਆ?
ਬਾਕੀ ਸਾਰੀਆਂ ਗੱਲਾਂ ਤੁਹਾਡੇ ਜਵਾਬ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਆਲਰੇਡੀ ਕਵਰ ਕਰ
ਸਰ, ਲੱਗਦਾ ਸਰ ਇਹਨਾਂ ਵਿੱਚ
ਅੱਗੇ ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਅਸੀਂ ਹੋਰ ਰਿਮਾਂਡ ਲਾਂਗੇ।
ਸਰ, ਜਿਹੜੇ ਦਿੱਲੀ ਤੋਂ ਲੈ ਕੇ ਆਏ ਉਹਨਾਂ ਨੂੰ ਕੀਤਾ ਗਿਆ ਪੇਸ਼?
ਜੀ, ਉਹ ਆ ਰਹੇ ਨੇ, ਹਲੇ ਲੈ ਕੇ ਆ ਰਹੇ।
ਸਰ, ਉਹਨਾਂ ਦਾ ਕੀ ਭੂਮਿਕਾ ਜੀ ਇਹਦੇ ਵਿੱਚ ਕੇਸ ਦੇ
Thank you, thank you.